ਕਹਿੰਦੇ ਸਿੱਖ ਬਣਦਾ ਤੇ ਸਿੱਖ ਬਣਦਾ ਤੇ ਪਹਿਲਾ ਗੁਣ ਤੇਰੇ ਅੰਦਰ ਕੀ ਹੋਣਾ ਚਾਹੀਦਾ ਹੈ? ਉਹ ਗੁਣ ਕੁੱਤੇ ਕੋਲੋਂ ਸਿੱਖ। ਕੁੱਤੇ ਦੇ ਅੰਦਰ ਵਫਾਦਾਰੀ ਦਾ ਗੁਣ ਹੈ। ਕੁੱਤਾ ਜਿਸ ਮਾਲਕ ਦੇ ਘਰ ਦਾ ਹੋਵੇ, ਉਸ ਮਾਲਕ ਦੇ ਘਰ ਦਾ ਬਣ ਕੇ ਰਹਿੰਦਾ ਹੈ। ਕੁੱਤੇ ਨੂੰ 100 ਜਾਣਾ ਆਵਾਜ਼ ਮਾਰੇ, ਉਹਨੂੰ ਕੋਈ ਪਰਵਾਹ ਨਹੀਂ। ਉਹਦਾ ਮਾਲਕ ਇੱਕ ਵਾਰ ਆਵਾਜ਼ ਮਾਰੇਗਾ, ਪੂਛ ਹਿਲਾਉਂਦਾ, ਭੱਜਾ ਹੀ ਜਾਏਗਾ। ਕਿਉਂ? ਉਸ ਸਵਾਨ ਨੂੰ, ਉਸ ਕੁੱਤੇ ਨੂੰ ਮਾਲਕ ਦੀ ਪਛਾਣ ਹੈ। ਹੁਣ ਸਤਿਗੁਰੂ ਦਾ ਸਿੱਧਾ ਜਿਹਾ ਸਵਾਲ ਹੈ ਸਾਨੂੰ, ਵੇਖ ਇੱਕ ਕੁੱਤੇ ਨੂੰ ਆਪਣੇ ਮਾਲਕ ਦੀ ਵੀ ਪਹਿਚਾਣ ਤੇ ਕੁੱਤੇ ਨੂੰ ਆਪਣੇ ਮਾਲਕ ਦੇ ਘਰ ਦੀ ਵੀ ਪਹਿਚਾਣ। ਤੇ ਹੁਣ ਸਿੱਖ ਝਾਤੀ ਮਾਰੇ ਕਿ ਸਿੱਖ ਨੂੰ ਆਪਣੇ ਮਾਲਕ ਦੀ ਪਹਿਚਾਣ ਹੈ, ਸਿੱਖ ਨੂੰ ਆਪਣੇ ਮਾਲਕ ਦੇ ਘਰ ਦੀ ਪਹਿਚਾਣ ਹੈ। ਤੇ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜਿਹੜਾ ਤੇ ਸਿੱਖ ਮਾਣ ਨਾਲ ਇਹ ਗੱਲ ਕਰਦਾ ਹੈ, ਸਤਿਗੁਰੂ ਜੀ ਆ ਮੈਂ ਤੇਰੇ ਚਰਨਾਂ ਵਿੱਚ ਆਣ ਕੇ ਮੱਥਾ ਟੇਕਦਾ, ਤੇ ਇੱਕ ਗੱਲ ਪੱਕੀ ਹੈ, ਮੈਂ ਮੱਥਾ ਤੇਰੇ ਕੋਲ ਹੀ ਆਣ ਕੇ ਟੇਕਦਾ ਈ। ਮੈਨੂੰ ਪਹਿਚਾਣ ਹੈ ਮੇਰਾ ਮਾਲਕ ਕੌਣ ਹੈ। ਜੇ ਮੈਂ ਰੋਟੀ ਦਾ ਟੁਕੜਾ ਲੈਣਾ ਹੈ ਤੇ ਮੈਂ ਇਹ ਨਹੀਂ ਵੀ ਜਿੱਥੇ ਕਿਸੇ ਨੇ ਦੱਸਿਆ ਉਧਰ ਹੀ ਭੱਜ ਗਿਆ। ਮੈਨੂੰ ਬੜੇ ਰੋਟੀਆਂ ਪਾਉਂਦੇ ਫਿਰਦੇ ਹੋਣਗੇ, ਪਰ ਮੈਂ ਇੱਦਾਂ ਦਾ ਵਫਾਦਾਰ ਕੁੱਤਾ, ਜੇ ਮੈਂ ਰੋਟੀ ਦੀ ਬੁਰਕੀ ਖਾਨਾ ਤੇ ਤੇਰੇ ਘਰੋਂ ਹੀ ਖਾਨਾ। ਤੇ ਜੇ ਹਾਲ ਇੱਦਾਂ ਦਾ ਹੈ ਕਿ ਕੋਈ ਜਗ੍ਹਾ ਵੇਖੀ, ਕੋਈ ਮਸਤ ਮਲੰਗ ਵੇਖਿਆ, ਕੋਈ ਪੀਰ ਵੇਖਿਆ ਤੇ ਹਰ ਥਾਂ ਤੇ ਮੱਥੇ ਰਗੜਦਾ ਫਿਰਦਾ ਹੈ, ਤੇ ਆਣ ਕੇ ਸ਼ਾਮਾਂ ਨੂੰ ਗੁਰਦੁਆਰੇ ਵੀ ਘਰੀ ਬੈਠਾ ਹੋਇਆ ਹੈ, ਤੇ ਸਤਿਗੁਰੂ ਕਹਿਣਗੇ ਸਿੱਖ ਉਸ ਕੁੱਤੇ ਦੇ ਕੋਲੋਂ ਜਿਹੜਾ ਕੁੱਤਾ ਇੰਨਾ ਵਫਾਦਾਰ ਹੈ, ਦੂਜੇ ਘਰ ਦੀ ਰੋਟੀ ਖਾਣ ਵਾਸਤੇ ਵੀ ਤਿਆਰ ਨਹੀਂ। ਲੱਤਾਂ ਖਾ ਲੈਂਦਾ ਮਾਲਕ ਦੇ ਘਰੋਂ, ਸੋਟੀਆਂ ਵੀ ਪੈਂਦੀਆਂ, ਧੱਕੇ ਵੀ ਪੈਂਦੇ, ਅੱਕ ਕੇ ਬੰਦਾ ਬੂਹਾ ਬੰਦ ਕਰਕੇ ਤੇ ਬਾਹਰ ਕੱਢ ਦਿੰਦਾ ਵੀ ਸਾਡੇ ਤੇ ਮਗਰ ਹੀ ਪੈ ਗਿਆ। ਪਰ ਕੁੱਤਾ ਦਰਵਾਜ਼ਾ ਨਹੀਂ ਛੱਡਦਾ। ਤੇ ਫਿਰ ਮਾਲਕ ਰਾਤ ਜਾਗ ਕੇ ਉੱਠ ਕੇ ਵੇਖਦਾ ਵੀ ਠੰਡ ਬੜੀ ਆ, ਜੇ ਇਹਨੇ ਦਰਵਾਜ਼ਾ ਨਹੀਂ ਛੱਡਦਾ ਤੇ ਫਿਰ ਅੰਦਰ ਕਰ ਲਈਏ। ਫਿਰ ਮਾਲਕ ਅੰਦਰ ਕਰ ਲੈਂਦਾ।